ਨਾਮ ਤੇ ਆਪਣਾ ਡਿਗਰੀ ਦੱਸੋ।
ਹਾਂਜੀ, ਮੈਂ ਡਾਕਟਰ ਦਵਿੰਦਰ ਕੁਮਾਰ, ਮੈਡੀਕਲ ਅਫਸਰ, ਸੀਐਚਸੀ ਮਾਛੀਵਾੜਾ।
ਚੈਕਿੰਗ ਕੀਤੀ ਜਾ ਰਹੀ ਆ ਫਾਸਟ ਫੂਡ ਜਿਹੜੇ ਬਣਾਉਂਦੇ ਨੇ, ਕੀ ਕਹਿਣਾ ਚਾਹੁੰਦੇ ਹੋ ਜਿਹੜੇ?
ਹਾਂਜੀ। ਹਾਂਜੀ, ਅਸੀਂ ਫਾਸਟ ਫੂਡ ਦੀ ਰੇਹੜੀਆਂ ਦੇ ਜਿਹੜੇ ਵੇਅਰ ਹਾਊਸ ਹੈ, ਜਿੱਥੇ ਫਾਸਟ ਫੂਡ ਬਣਾਉਂਦੇ ਨੇ, ਉੱਥੇ ਅਸੀਂ ਚੈਕਿੰਗ ਕੀਤੀ ਹੈ। ਉਹ ਬਹੁਤ ਹੀ ਖਸਤਾ ਹਾਲਤ ਦੇ ਵਿੱਚ ਹੈ ਤੇ ਪੁਰਾਣਾ ਗਲਿਆ ਸੜਿਆ ਮਾਲ ਵੇਚਦੇ ਨੇ ਜੀ।
ਤੇ ਕੀ ਕੀ ਇੱਥੋਂ ਤੁਹਾਨੂੰ ਮਿਲਿਆ ਜਿਹੜਾ ਹੈਗਾ ਜ਼ਿਆਦਾ?
ਅਸੀਂ ਜੀ ਮੋਮੋਸ ਤੇ ਅ, ਆਪਣੇ ਸਪਰਿੰਗ ਰੋਲਸ ਦੇਖੇ ਆ, ਜੋ ਕਿ ਬਿਨਾਂ ਬਰਤਨ, ਬਿਨਾਂ ਸਾਫ ਸਫਾਈ ਤੋਂ ਰੱਖੇ ਹੈ, ਪੂਰੀ ਅਨਹਾਈਜੀਨਿਕ।
ਸਰ, ਗੱਲ ਕਰੀਏ ਮੱਖੀ ਵਗੈਰਾ ਬਹੁਤ ਦੇਖੀ ਜਾ ਰਹੀ ਆ ਤੇ ਸਫਾਈ ਦਾ ਜਮੇ ਧਿਆਨ ਨਹੀਂ ਰੱਖਿਆ, ਕੀ ਐਕਸ਼ਨ ਕਰ ਲੈ ਰਹੇ ਹੋ ਉਹਦੇ ਤੇ?
ਹਾਂਜੀ, ਅਸੀਂ ਨਾਲ ਦੀ ਨਾਲ ਨਗਰ ਕੌਂਸਲ ਨੂੰ ਇਨਫੋਰਮ ਕੀਤਾ ਹੈ, ਉਹਨਾਂ ਨੇ ਟੀਮ ਭੇਜੀ ਹੈ, ਅਸੀਂ ਚਲਾਨ ਕਰ ਰਹੇ ਹਾਂ ਜੀ ਉਹਨਾਂ ਦਾ ਤੇ ਸਮਾਨ ਵੀ ਚੁਕਵਾ ਰਹੇ ਹਾਂ ਜੀ ਉਹਨਾਂ ਦਾ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਮਾਛੀਵਾੜੇ ਵਾਸੀ ਨੇ ਜਾਂ ਹੋਰ ਜਿਹੜੇ ਫਾਸਟ
ਅਸੀਂ ਹਰ ਇੱਕ ਨਾਗਰਿਕ ਨੂੰ ਇਹੀ ਅ, ਸੂਚਨਾ ਦੇਣਾ ਚਾਹੁੰਦੇ ਹਾਂ ਕਿ ਫਾਸਟ ਫੂਡ ਬਿਲਕੁਲ ਨਾ ਖਾਏ ਜਾਣ, ਜੋ ਕਿ ਆਪਣੀ ਸਿਹਤ ਲਈ ਬਹੁਤ ਨੁਕਸਾਨਦੇਹ ਹੈ ਤੇ ਅ, ਜੋ ਕੰਡੀਸ਼ਨ ਅਸੀਂ ਦੇਖ ਰਹੇ ਹਾਂ, ਇਹ ਤਾਂ ਬਿਮਾਰ ਕਰਨ ਵਾਲੀ ਹੀ ਕੰਡੀਸ਼ਨ ਹੈ।
ਪ੍ਰਧਾਨ ਸਾਹਿਬ, ਕਾਰਵਾਈ ਕੀਤੀ ਗਈ ਹੈ ਮੋਮੋਜ਼ ਤੇ ਜਿਹੜੇ ਸਪਰਿੰਗ ਰੋਲ ਬਣਾਉਂਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਬੜੀ ਮੈਂ ਤਾਂ ਬੜਾ ਅਫਸੋਸ ਦੇ ਨਾਲ ਇਹ ਗੱਲ ਕਹੂੰਗਾ ਕਿ ਸਾਡੇ ਬੱਚੇ ਜੋ ਕਿ ਸਾਡੇ ਨੌਜਵਾਨ ਨੇ, ਅਸੀਂ ਦੇਖ ਲਿਆ ਕਿ ਸ਼ਾਮ ਨੂੰ ਫਾਸਟ ਫੂਡ ਵੱਲ ਜਿਸ ਤਰ੍ਹਾਂ ਅਸੀਂ ਟਰੈਂਡਿੰਗ ਹੋਏ ਹੋਏ ਹਾਂ, ਤੇ ਜਿਵੇਂ ਮੈਂ ਤੁਹਾਡੇ ਮਾਧਿਅਮ ਤੋਂ ਵੀਡੀਓ ਦੇਖੀ ਆ ਤੇ ਮੇਰੀ ਅਮ, ਮਾਨਯੋਗ ਡਾਕਟਰ ਸਾਹਿਬ ਨਾਲ ਵੀ ਗੱਲ ਹੋਈ ਆ, ਤੇ ਜਿਸ ਤਰ੍ਹਾਂ ਦੱਸਿਆ ਗਿਆ ਕਿ ਮੋਮੋਜ਼ ਭੁੰਜੇ ਰੱਖੇ ਹੋਏ ਨੇ, ਕਰੇਟ ਭਰ ਕੇ ਫਰਿੱਜਾਂ 'ਚ ਰੱਖੇ ਹੋਏ ਨੇ, ਔਰ ਈਵਨ ਕਿ ਮੈਨੂੰ ਇਹ ਵੀ ਪਤਾ ਲੱਗਿਆ ਕਿ ਜਦੋਂ ਇਹ ਸ਼ਾਮ ਨੂੰ ਮੋਮੋਜ਼ ਵੇਚਦੇ ਆ ਤੇ ਗਲਵਜ਼ ਗਲੂਵਜ਼ ਬਿਲਕੁਲ ਨਹੀਂ ਪਾਏ ਹੁੰਦੇ, ਇਮਲੀ ਦੀਆਂ ਚਟਣੀਆਂ ਬਿਲਕੁਲ ਓਪਨ ਦੇ ਵਿੱਚ ਭਰ ਕੇ ਰੱਖੀਆਂ, ਮੱਖੀਆਂ ਵਿੱਚ ਪਰ ਪੈ ਰਹੀਆਂ ਸੀਗੀਆਂ। ਤਾਂ ਮੈਂ ਤੈਨੂੰ ਬਹੁਤ ਹੀ ਅਫਸੋਸਜਨਕ ਗੱਲ ਕਹੂੰਗਾ, ਕਿਉਂਕਿ ਅੱਜ ਕੱਲ੍ਹ ਜਿੰਨੀਆਂ ਬਿਮਾਰੀਆਂ ਫੈਲ ਰਹੀਆਂ ਤੇ ਖਾਣੇ ਤੋਂ ਹੀ ਫੈਲ ਰਹੀਆਂ ਨੇ। ਤੁਸੀਂ ਦੇਖੋ ਕੈਂਸਰ ਕਿਸ ਤਰੀਕੇ ਵੱਧ ਰਿਹਾ, ਕਿਉਂ ਵੱਧ ਰਿਹਾ? It's due to lack of food. ਜਿਹੜੀ ਅਸੀਂ ਆਹ ਗੰਦਾ ਖਾਣਾ ਖਾਂਦੇ ਹਾਂ ਤੇ ਬੱਚੇ ਬੜੇ ਖੁਸ਼ ਹੋ ਕੇ ਮੋਮੋਜ਼ ਖਾਂਦੇ ਨੇ ਜਾਂ ਸਪਰਿੰਗ ਰੋਲ ਖਾਂਦੇ ਨੇ, ਤੇ ਮੈਂ ਤਾਂ ਬਹੁਤ ਜ਼ਿਆਦਾ ਇਸ ਗੱਲ ਨੂੰ ਸੀਰੀਅਸ ਮੈਟਰ ਲਵਾਂਗਾ ਔਰ ਬਹੁਤ ਹੀ ਜ਼ਿਆਦਾ ਮੈਨੂੰ ਇਸ ਗੱਲ ਦਾ ਦੁੱਖ ਲੱਗਿਆ ਕਿ ਅਸੀਂ ਥੋੜ੍ਹੇ ਜਿਹੇ ਆਪਣੇ ਪੈਸੇ ਕਮਾਉਣ ਦੇ ਲਾਲਚ ਵਿੱਚ ਅਸੀਂ ਸਾਡੇ ਬੱਚਿਆਂ ਨਾਲ ਬਹੁਤ ਬੜਾ ਖਿਲਵਾੜ ਹੋ ਰਿਹਾ। ਸੋ ਜੋ ਕਾਰਵਾਈ ਅ, ਡਾਕਟਰ ਸਾਹਿਬ ਨੇ ਕੀਤੀ ਆ, ਤੇ ਮੈਂ ਤਾਂ ਇਹ ਕਹੂੰਗਾ ਦੇਰ ਆਏ ਦਰੁਸਤ ਆਏ, ਤੇ ਇਹਨਾਂ ਨੂੰ ਸਬਕ ਲੈਣਾ ਚਾਹੀਦਾ। ਫੂਡ ਸਪਲਾਈ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਇਹ ਜਿੰਨੀਆਂ ਰੇਹੜੀਆਂ ਇੱਥੇ ਲੱਗਦੀਆਂ ਨੇ, ਰੇਹੜੀਆਂ ਵਾਲਿਆਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਆਪਣੇ ਫਾਇਦੇ ਲਈ ਸਾਡੀਆਂ ਜ਼ਿੰਦਗੀਆਂ ਨਾਲ ਨਾ ਖੇਡੋ, ਕਮ ਸੇ ਕਮ ਸਫਾਈ ਦਾ ਖਿਆਲ ਰੱਖੋ। ਬ- ਜਿੰਨੇ ਕਿ ਤੁਸੀਂ ਪੰਜਾਹ ਰੁਪਏ ਜਗ੍ਹਾ ਸੱਠ ਰੁਪਏ ਲੈ ਲਓ, ਪੈਸੇ ਮੈਟਰ ਨਹੀਂ ਕਰਦੇ, ਮੈਟਰ ਲੋਕਾਂ ਦੀ ਜਾਨ ਕਰਦੀ ਆ। ਸੋ ਮੈਂ ਐਜ਼ ਅ ਸ਼ਹਿਰ ਦਾ ਪ੍ਰਧਾਨ ਹੋਣ ਨਾਤੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਜੋ ਹੋਇਆ ਮੈਂ ਉਹਦੀ ਸ਼ਲਾਘਾ ਕਰਦਾ ਕਿ ਜੋ ਸਟੈਪ ਚੱਕਿਆ ਸਾਡੇ ਹੈਲਥ ਡਿਪਾਰਟਮੈਂਟ ਨੇ ਤੇ ਲੋਕਾਂ ਨੂੰ ਜਾਗਰੂਕ ਕੀਤਾ ਕਿ ਅਸੀਂ ਕੀ ਖਾ ਰਹੇ ਹਾਂ। ਸੋ ਆਉਣ ਵਾਲੇ ਸ- ਦਿਨਾਂ ਦੇ ਵਿੱਚ ਨਗਰ ਕੌਂਸਲ ਵੀ, ਮੈਂ ਵੀ ਇਹ ਅਸੀਂ ਵੀ ਦੇਖਾਂਗੇ ਕਿ ਜੇ ਕਿਤੇ ਇਹੋ ਜਿਹਾ ਗੰਦਾ ਕੋਈ ਰੇਹੜੀ ਲੱਗਦੀ ਆ ਜਾਂ ਕੋਈ ਲੱਗਦਾ, ਤੇ ਅਸੀਂ ਆਪਣੇ ਤੌਰ ਤੇ ਵੀ ਉਹਦੇ ਤੇ ਕਾਰਵਾਈ ਕਰਾਂਗੇ। ਸੋ ਮੈਂ ਇੱਕ ਵਾਰ ਦੁਬਾਰਾ ਦੁਕਾਨਦਾਰਾਂ ਨੂੰ, ਸਾਰੇ ਰੇਹੜੀ ਵਾਲਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਥੋੜ੍ਹੇ ਜਿਹੇ ਲਾਲਚ ਪਿੱਛੇ ਲੋਕਾਂ ਦੀ ਜ਼ਿੰਦਗੀ ਨਾਲ ਨਾ ਖੇਡੋ। ਇਹ ਨਾ ਹੋਵੇ ਕਿ ਆਉਣ ਵਾਲੇ ਦਿਨਾਂ 'ਚ ਸਾਨੂੰ ਸਖਤੀ ਕਰਨੀ ਪਵੇ, ਤੁਹਾਡੇ ਕੰਮ ਬੰਦ ਹੋਣ। ਸੋ ਇਸ ਤੋਂ ਬੈਟਰ ਇਹ ਆ ਕਿ ਆਪਾਂ ਚੰਗਾ ਵੇਚੀਏ ਔਰ ਇੱਕ ਦੂਜੇ ਨੂੰ ਆਪਾਂ ਮਿਲਣ ਵਰਤਣ ਜੋਗੇ ਰਹਿ ਜਾਈਏ।